ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਲਓ ਜੀ, ਦੋ ਕੁ ਵਜੇ ਦਾ ਟਾਈਮ ਆ ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਬਲੌਗ। ਤੇ ਅਸੀਂ ਚੱਲੇ ਸੀਗੇ ਮੈਡੀਸਿਨ ਲੈਣ। ਮੈਂ ਆਪਣੀ ਮੈਡੀਸਿਨ ਲੈ ਕੇ ਆਉਣੀ ਆ ਕਈ ਦਿਨਾਂ ਤੋਂ, ਮਤਲਬ ਕਿ ਨਾ ਮੇਰੇ ਜਿੱਦਾਂ ਕਹਿ ਲਓ ਵੀ ਹੈਡੇਕ ਬਹੁਤ ਜ਼ਿਆਦਾ ਰਹਿੰਦੀ ਹੈ ਮੈਨੂੰ ਤੇ ਨੀਂਦ ਵੀ ਨਹੀਂ ਆਉਂਦੀ ਪ੍ਰੋਪਰ, ਤਾਂ ਹੀ ਮੇਰੇ ਤੋਂ ਬਲੌਗ ਨਹੀਂ ਬਣਦੇ, ਕਿਉਂਕਿ ਜ਼ਿਆਦਾ ਮੇਨ ਪ੍ਰੋਬਲਮ ਸਰਵਾਈਕਲ ਦੀ ਰਹਿੰਦੀ ਆ ਤੇ ਉਹਦੇ ਕਰਕੇ ਨੀਂਦ ਵੀ ਨਹੀਂ ਆਉਂਦੀ ਗੀ। ਸੋ ਮੈਂ ਮੈਡੀਸਿਨ ਲੈਣ ਆਈ ਸੀਗੀ ਜਗਰਾਉਂ ਤੇ ਸੀਰਤ, ਸੀਰਤ ਇੱਧਰ ਹੈਲੋ ਕਰਿਓ। ਤੇ ਬਸ ਹੁਣ ਅਸੀਂ ਪਹੁੰਚਣ ਵਾਲੇ ਆ ਥੋੜੀ ਦੇਰ ਤੱਕ। ਹੁਣ ਅਸੀਂ ਇੱਥੇ ਰਾਹ 'ਚ ਰੁਕੇ ਸੀਗੇ ਥੋੜੀ ਦੇਰ ਲਈ ਤੇ ਪਹੁੰਚਣ ਵਾਲੇ ਹੀ ਆ, ਤੇ ਫਿਰ ਮੈਂ ਬਾਕੀ ਵੀਡੀਓ ਅੱਗੇ ਜਾ ਕੇ ਕੰਟੀਨਿਊ ਕਰੂੰਗੀ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਫਿਰ ਤੁਹਾਨੂੰ ਅੱਗੇ। ਸੀਰਤ ਕਹਿੰਦਾ ਕਿੰਨਾ ਰਸ਼ ਆ ਉਧਰ, ਪਿੱਛੇ ਵੀ ਬਹੁਤ ਟ੍ਰੈਫਿਕ ਆ। ਸੀਰਤ, ਕਿੰਨਾ ਟ੍ਰੈਫਿਕ ਆ ਹੈ ਨਾ? ਪਿੱਛੇ ਇੱਧਰ ਗੱਡੀਆਂ ਦੀ ਲਾਈਨ ਆਈ, ਇੱਧਰ ਪਿੱਛੇ ਕਿੰਨਾ ਟ੍ਰੈਫਿਕ ਆ। ਦੇਖ ਲਓ ਬੱਸ ਵਾਲਾ।
ਹਾਂ ਨੇ ਚ ਠੋਕ ਦੇਣੀ ਆ। ਐ ਨਹੀਂ ਭੈਣ ਚੋ ਨੇ ਆ ਲਾ ਲਈ ਲੈ।
ਇਹ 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 ਉਹਨੂੰ
ਉਹਨੇ ਉਧਰ ਠੋਕ ਲਈ, ਲੈ ਲਾ ਭੈਣ ਚੋ, ਓਏ ਹੋਏ।
ਕੀ ਕਰੀ ਜਾਂਦਾ ਅੰਕਲ?
ਹਿੱਲ ਗਿਆ ਅੰਕਲ।
ਕੋਈ ਹਾਲ। ਕਿੱਥੇ ਆ ਸੀਰਤ? ਮੈਨੂੰ ਦਿਖਿਆ ਨਹੀਂ ਸੀਰਤ ਕਿੱਥੇ ਆ। ਕਿੱਥੇ ਆ ਓਏ ਸੀਰਤ, ਕਿੱਥੇ ਆ? ਓ ਲਿਆਓ, ਮੈਂ ਮੈਂ ਕਰਕੇ ਦਿੰਦੀ ਆ। ਠੀਕ। ਸੀਰਤ ਦੇਖੋ ਕਿੱਥੇ ਚੜਿਆ ਫਿਰਦਾ। ਅਸੀਂ ਲੱਗੇ ਸੀਗੇ ਕੁਛ ਖਾਣ, ਭੁੱਖ ਬਹੁਤ ਲੱਗੀ ਹੋਈ ਆ, ਕਿਉਂਕਿ ਸੀਰਤ ਮਦਰ ਫੀਡ ਲੈਂਦੀ ਆ ਤੇ ਫਿਰ ਉਹਦੇ ਕਰਕੇ ਮੈਨੂੰ ਬਹੁਤ ਛੇਤੀ ਭੁੱਖ ਲੱਗੀ ਹੁੰਦੀ ਆ। ਤੇ ਅਸੀਂ ਲੱਗੇ ਸੀ ਹੁਣ ਕੁਛ ਖਾਣ ਤੇ ਸੀਰਤ ਉੱਪਰ, ਕਿਉਂਕਿ ਇਹਨਾਂ ਨੇ ਸੈਟਿੰਗ ਦਿੱਤੀ ਹੋਈ ਆ, ਮਤਲਬ ਨੀਚੇ ਇਹ ਗੱਡੀ ਟਰਾਲੀ ਟਾਈਪ ਆ ਬਣਾਇਆ ਹੋਇਆ ਤੇ ਉੱਪਰ ਸੈਟਿੰਗ ਦਿੱਤੀ ਹੋਈ ਆ ਬੈਠਣ ਦੇ ਲਈ, ਤੇ ਸੀਰਤ ਉੱਪਰ ਚਲਿਆ ਗਿਆ।
दिव्या और उसकी माँ खुश हो गई।
ਐਸੇ ਨਵੇਂ ਫਾਰਮ ਟਰੈਕਟਰ, ਫਾਰਮ ਟਰੈਕ ਹਾਂ, ਸੁਪਰ ਸੀਡਰ ਦੀ ਆ।
ਸੁਪਰ ਸੀਡਰ ਆ ਮਗਰ ਵੱਧ ਅੱਗੋਂ ਘੱਟ।
ਹਾਂ, ਆ ਦੇਖ ਕੈਮਰੇ, ਕੈਮਰੇ ਚੱਕੀ ਫਿਰਦੇ ਆ ਇਹ ਵੀ।
ਉਹ ਲੈ ਦਿੰਨੀ ਆ।
ਪਿੱਛੇ ਨਾ ਹੈਲਤਾਂ ਕਰਦਾ ਵੀ ਪਿੱਛੇ ਜਾਣਾ ਮੈਂ। ਆ ਇੱਧਰ ਮੇਰੇ ਕੋਲ, ਇੱਧਰ ਆਓ, ਆ ਜਾਓ, ਆ ਜਾਓ। ਨਹੀਂ, ਇਹਨੂੰ ਫੜਾਂ ਪਹਿਲਾਂ ਤਾਂ। ਵਾਓ, ਇੱਧਰ ਦੇਖ ਆ ਕੇ, ਉਹ ਦੇਖੀ ਅੱਗੇ ਕਿੰਨੇ ਸੋਹਣੇ ਬੱਦਲ, ਐਂ ਲੱਗਦਾ ਜਿਵੇਂ ਪਹਾੜੀਆਂ ਹੁੰਦੀਆਂ ਨੇ। ਮੈਂ ਜ਼ੂਮ ਕਰਾਂ, ਉਹ ਦੇਖੋ, ਉਹ ਸਾਰੇ ਬੱਦਲ ਆਏ ਆ, ਜਿਵੇਂ ਦੂਰੋਂ ਨਾ ਪਹਾੜੀਆਂ ਨਹੀਂ ਦੀਂਦੀਆਂ ਹੁੰਦੀਆਂ, ਬਰਫ਼ ਵਾਲੀਆਂ ਚੋਟੀਆਂ ਨਹੀਂ ਦੀਂਦੀਆਂ ਹੁੰਦੀਆਂ, ਹਨਾ? ਦੇਖਿਆ ਸਾਹਮਣੇ ਆਏ ਲੱਗਦੇ ਆ।
ਹੂੰ।
ਆਹ ਦੇਖੋ, ਇੱਧਰ ਵੀ ਆ, ਸਾਰੇ ਆਏ ਐਵੇਂ ਲੱਗਦੇ ਆ ਜਿਵੇਂ ਉੱਚੀ ਚੋਟੀਆਂ ਹੁੰਦੀਆਂ ਨੇ ਬਰਫ਼ ਦੀਆਂ, ਤੇ ਉਹ ਮੂਹਰਲੇ ਹਰੇ ਪਹਾੜ ਹੈਗੇ, ਪਰ ਬੱਦਲ ਵਿਊ ਬਹੁਤ ਸੋਹਣਾ ਹੋਇਆ ਪਿਆ। ਇੱਧਰ ਮੌਸਮ ਪੂਰਾ ਸਾਫ਼ ਹੋਇਆ ਪਿਆ ਤੇ ਇੱਧਰ ਏਦਾਂ ਪਹਾੜ ਬਣੇ ਪਏ ਆ।
The next day.
ਉਹ ਪਾਪੇ, ਉਹ ਪਾਪੇ, ਮੈਂ ਤਾਂ ਆਪ ਪਈ ਆ।
ਉਹ ਪਾਪੇ, ਉਹ ਭੂਤ।
ਮੈਂ ਸੀਟ ਸੱਟ ਲਈ ਤੇ ਸੀਰਤ ਨੇ ਦਸ ਮਿੰਟ, ਦਸ ਵੀ ਨਹੀਂ, ਪੰਜ ਮਿੰਟ ਨੀਂਦ ਲਾਈ ਆ।
ਹਾਂ, ਬੂਟ ਕੀ ਤੁਹਾਡੇ ਚੀ ਹੋ ਤੁਸੀਂ?
ਸਹੀ ਰਹੋ। ਤੇ ਅਸੀਂ ਥੋੜਾ ਪਾਉਣ ਆਏ ਹੋਏ ਆ ਸਰਵਾਈਕਲ ਦਾ।
ਚਾਹ ਚਾਹ ਪੀਣੀ ਹੈ?
ਸਾਰਾ ਦਿਨ ਸਾਡਾ ਅੱਜ ਇੱਥੇ ਹੀ ਲੱਗਣਾ। ਇੱਕ ਥੋੜਾ ਪਵਾ ਲਿਆ, ਤਿੰਨ ਵਾਰੀ ਥੋੜਾ ਪਾਉਂਦੇ ਆ ਉਹ।
ਕੀ ਚੱਲ ਗੱਡੀ ਚਾਹ ਚਾਹ ਪੀ ਗਈ।
ਉਹਦੇ ਪਿੱਛੇ ਨਾ ਨਾਲ ਹੀ ਇੱਥੇ ਇਹ ਨਹੀਂ ਦਿਖਣਾ ਹੈਗਾ।
ਗੱਡੀ ਬੈਕ ਕਰੀਏ?
ਇੱਥੇ ਹੋਟਲ ਬੇਕਰੀ ਵੀ ਹੈਗੇ ਆ ਤੇ ਚਾਹ ਪੀਂਦੇ ਆ।
ਚੱਲ ਤੂੰ ਮੈਨੂੰ ਗੱਡੀ ਬੈਕ ਕਰਾ, ਮਗਰ ਝਾਕ ਕੇ ਕਰਾ। ਇੱਥੇ ਖੜ, ਇੱਥੇ ਇੱਥੇ ਖੜ ਕੇ ਮਗਰ ਦੇ ਗੱਡੀ ਬੈਕ ਕਰ ਲਈ।
ਰੋਟੀ ਅਸੀਂ ਘਰੋਂ ਲੈ ਕੇ ਆਏ ਸੀ ਆਪਣੀ ਤੇ ਹੁਣ ਚਾਹ ਪੀਣੀ ਹੈ। ਮੈਂ ਉਹਨਾਂ ਨੂੰ ਕਹੀ ਜਾਂਦੀ ਵੀ ਚਾਹ ਬਣਵਾ ਲਿਓ ਵਧੀਆ ਜੀ ਕਹਿ ਕੇ।
ਦੱਸ ਦੀ ਚੰਗਾ ਕਿੱਧਰ ਨੂੰ ਲੈ ਕੇ ਜਾਣੀ ਹੈ ਗੱਡੀ।
ਮੈਂ ਸੋਚਿਆ ਸੋਚਦੀ ਆ ਆਏ ਗੱਡੀ ਤੁਰੀ ਚੱਲੇ, ਬਸ ਮੈਂ ਸੌਂ ਜਾ, ਬਸ ਐਂ ਸੌਂ ਜਾ। ਬਹੁਤ ਸੋਹਣੀ ਨੀਂਦ ਆਉਂਦੀ ਆ ਇਸ ਸਫ਼ਰ 'ਚ।
ਜਿਹਦੀ ਗੱਡੀ ਬੈਕ ਲਵਾ, ਮਗਰ ਝਾਕ ਪੁੱਤ, ਦੇਖ ਕੀ ਆ, ਦੱਸੀ ਜੇ ਮਗਰ ਤੂੰ ਉੱਠ ਕੇ ਮਗਰ ਦੇਖ।
ਹੁਣ ਅਸੀਂ ਚਾਹ ਪੀਣੀ ਆ। ਆਹ ਹੋਟਲ ਦੇ ਅੱਗੇ ਉਹ ਅਸੀਂ ਦਰਖਤ ਦੇ ਛਾਵੇਂ ਖੜਾਈ ਹੋਈ ਸੀ ਗੱਡੀ, ਹੁਣ ਜਮਾ ਹੋਟਲ ਦੇ ਕੋਲ ਲੈ ਕੇ ਜਾਣੀ। ਸੀਰਤ, ਕਿੱਥੇ ਆ ਗਏ ਆਪਾਂ? ਦੂਰ ਆਏ ਹੋਏ ਆ ਅਸੀਂ, ਦੂਰ। ਫਟਾਫਟ ਲੱਗੇ ਪਏ, ਰੋਟੀ ਖਾਣ ਲੱਗੇ ਪਏ ਆ। ਇਹਦੇ ਸੀਤ ਬਹੁਤ ਰੌਲਾ ਪਾਉਂਦੀ ਹੈ ਤੇ ਅਸੀਂ ਆ
ਇਹ ਤਾਂ ਨਾ ਪੁੱਤਾਂ ਡੋਲੇ ਜਾਂਦੀ ਹੁੰਦੀ ਦਾਲ ਸਬਜ਼ੀ।
ਨਾ ਇਹ ਟਿਕਦੀ ਆ ਨਾ ਸੀਰਤ। ਸੀਰਤ ਉਹਨਾਂ ਨੇ ਫੋਨ ਲੈਣਾ
ਹੁਣ ਚਾਰਜ ਲੱਗਿਆ
ਦਾ ਤਾਂ ਬਸ।
ਗੰਦੂਜ ਆ।
ਕਾਫੀ ਪਿੱਛੇ ਤੱਕ ਬੈਠੇ ਆ ਲੋਕ, ਬੈਠੇ
ਅੱਛਾ, ਉਹ ਉਧਰ ਲਾਇਆ ਹੋਇਆ ਉਹਨੇ ਬੀੜੀ ਪੂਰਾ ਤਾਂ।
ਸਾਰੇ ਬੈਠੇ ਵੇਟ ਕਰਦੇ ਆ ਹੁਣ ਫੇਰ ਬਾਪੂ ਦੀ। ਥੋੜਾ ਆਪਾਂ ਪਵਾ ਲਿਆ ਸਰਵਾਈਕਲ ਦਾ ਤੇ ਸੀਰਤ ਗਿਆ ਸੌਂ ਤੇ ਸੀਰਤ ਦੇ ਪਾਪਾ ਲੈਣ ਗਏ ਆ ਕੋਲਡ ਡਰਿੰਕ। ਤੇ ਬਸ ਹੁਣ ਆਪਾਂ ਘਰ ਨੂੰ ਜਾਵਾਂਗੇ। ਸ਼ਾਮ ਦੇ ਚਾਰ ਤੋਂ ਉੱਪਰ ਦਾ, ਸਾਢੇ ਚਾਰ ਦਾ ਟਾਈਮ ਆ ਤੇ ਸਾਰਾ ਦਿਨ ਲੱਗ ਜਾਂਦਾ ਇੱਥੇ।
ਤੇ ਪਰ ਸਹੀ ਹੋ ਜਾਂਦਾ ਗਾ। ਮੇਰਾ ਇੱਕ ਸਾਲ ਪੂਰਾ ਵਧੀਆ ਨਿਕਲ ਜਾਂਦਾ ਗਾ, ਹਨਾ, ਤੇ ਇੱਕ ਸਾਲ ਮੈਨੂੰ ਕੋਈ ਪੇਨ ਨਹੀਂ ਹੋਣੀ ਹੁਣ। ਤੇ ਚਲੋ ਜੀ, ਬਾਕੀ ਦੀਆਂ ਗੱਲਾਂ ਬਾਤਾਂ ਆਪਾਂ ਕਰਾਂਗੇ ਘਰੇ ਜਾ ਕੇ, ਕਿਉਂਕਿ ਹੁਣ ਥੱਕੇ ਪਏ ਆ। ਇੱਕ ਤਾਂ ਨੀਂਦ ਆਉਂਦੀ ਆ, ਸਾਰਾ ਦਿਨ ਗੱਡੀ 'ਚ ਹੀ ਬੈਠਣਾ ਬਹੁਤ ਔਖਾ ਗਾ। ਬੈਠਣ ਨੂੰ ਹੈਗੀ ਹੈ ਜਗ੍ਹਾ ਉੱਥੇ, ਚੇਅਰਸ ਲੱਗੀਆਂ ਹੋਈਆਂ ਨੇ, ਪਰ ਨਹੀਂ ਬੈਠਿਆ ਜਾਂਦਾ ਨਾ, ਗਰਮੀ ਬਹੁਤ ਆ। ਅਸੀਂ ਤਾਂ ਏਸੀ ਔਨ ਕਰਕੇ ਬੈਠੇ ਰਹੇ ਗੱਡੀ 'ਚ, ਤੇ ਸੀਰਤ ਵੀ ਥੱਕ ਹਾਰ ਕੇ ਸੌਂ ਗਿਆ। ਤੇ ਬਾਕੀ ਚਲੋ ਜੀ, ਮਿਲਦੇ ਆ ਫਿਰ ਆਪਾਂ ਤੁਹਾਨੂੰ ਅੱਗੇ ਘਰੇ ਜਾ ਕੇ। ਕਿੰਨਾ ਘੈਂਟ ਲੱਗਦਾ ਵਿਊ ਦੇਖਿਓ, ਗ੍ਰੀਨ ਗ੍ਰੀਨ ਗ੍ਰੀਨਰੀ।
ਹੂੰ। ਸਾਰੇ ਇੱਕੋ ਜਿਹੇ ਦਰਖਤ ਆ ਨਾ ਇਹ।
ਹਾਂ, ਇਹ ਜੇ ਮਤਲਬ ਨਾ ਇਹਨਾਂ ਦੀ ਉਦਾਂ ਕਟਾਈ ਜੀ ਹੋਵੇ ਨਾ, ਤੇ ਇਹ ਐ ਛਤਰੀ ਵੀ ਬਣਾ ਲੈਣ ਇੱਕ ਦੂਜੇ ਦੇ ਉੱਪਰ ਜੁੜ ਕੇ।
ਹਾਂ, ਤੇ ਹੁਣ ਪੂਰੀਆਂ ਉੱਪਰੋਂ ਜੁੜ ਜੇ ਚੱਲੇ।
ਇਹ ਵਾਲਾ ਰੋਡ ਹੋਇਆ ਤੇ ਜਿਹੜਾ ਹੰਬੜਾ ਵਾਲਾ ਰੋਡ ਆ, ਇਹ ਸੇਮ ਹੀ ਐ ਦੇਖਣ ਨੂੰ ਐ ਸੇਮ।
ਹਾਂ, ਇਹ ਤਾਂ ਦਰਖਤ ਬਹੁਤ ਆ।
ਇੱਥੇ ਬਹੁਤ ਦਰਖਤ ਆ, ਬਹੁਤ ਜ਼ਿਆਦਾ ਗ੍ਰੀਨਰੀ ਆ ਇੱਧਰ, ਬਹੁਤ ਦਰਖਤ ਨੇ। ਹਾਲਤ ਦੇਖੋ ਕੀ ਬਣੀ ਪਈ ਆ ਗਰਮੀ ਦੇ ਨਾਲ ਨਾ। ਗਰਮੀ ਉਵੇਂ ਨਹੀਂ ਸੀ, ਤਿੱਖੀ ਧੁੱਪ ਨਹੀਂ ਸੀ, ਚਿਪ ਚਿਪਾ ਜਿਹਾ ਮੌਸਮ ਸੀਗਾ ਹਨਾ, ਅਜੀਬ ਜਿਹਾ ਸੀ ਹਨਾ, ਕਿਵੇਂ ਜੇ ਹੁੰਦਾਗਾ।
ਹੂੰ। ਹੁਣ ਇਦਾਂ ਹੀ ਚੱਲਣਾ ਮੌਸਮ।
ਮਤਲਬ ਜੇ ਤਾਂ ਗੱਡੀ 'ਚ ਬੈਠੇ ਰਹਿੰਦੇ ਸੀ ਤਾਂ ਠੀਕ ਸੀਗਾ, ਜਦੋਂ ਬਾਹਰ ਆਏ ਚਿਪ ਚਿਪ ਜਿਹੀ ਵਾਲੀ ਗਰਮੀ ਸੀਗੀ। ਤੇ ਥੋੜਾ ਆਪਾਂ ਪਵਾਇਆ ਆ ਤੇ ਆਪਾਂ ਹੁਣ ਆ ਕੇ ਚਾਹ ਪਾਣੀ ਪੀ ਲਿਆ। ਮੈਂ ਚਾਹ ਪੀ ਲਈ ਸੀ ਤੇ ਪਾਪਾ ਨੇ ਪੀਣੀ ਆ, ਤੇ ਸੀਰਤ ਉਹਦੇ ਪਾਪਾ ਦੇ ਕੋਲ ਬੈਠੀ ਲੇਸ ਖਾ ਰਹੀ ਆ ਤੇ ਫੋਨ ਤੇ ਕੁਛ ਪੰਗੇ ਲੈ ਰਹੀ ਆ, ਤੇ ਸੀਰਤ ਦੇ ਪਾਪਾ ਵਾਈਫਾਈ ਚਲਾ ਰਹੇ ਆ। ਆਪਣਾ ਵਾਈਫਾਈ ਬੰਦ ਸੀਗਾ, ਰਿਚਾਰਜ ਕਰ ਰਹੇ ਆ।
ਪਰ ਲੇਜ ਲੂਜ ਨੂੰ ਘੱਟ ਹੀ ਦਿੰਦੇ ਆਪਾਂ।
ਹਾਂ, ਇਹ ਤਾਂ ਜਦ ਇਹ ਵੈਸੇ ਇਹਨੂੰ ਆਏ ਨਹੀਂ ਲੇਜ਼ ਮਿਲਦੇ ਹੈਗੇ, ਤਾਂ ਅੱਜ ਮੈਂ ਅੱਜ ਗਏ ਸੀ ਉੱਥੇ ਦਾਅ ਲੱਗ ਗਿਆ ਇਹਦਾ। ਉਹ ਨਹੀਂ, ਉਹ ਵੀ ਮੈਂ ਦੁਕਾਨ ਤੋਂ ਉੱਥੋਂ ਕੋਕ ਲੈ ਰਹੀ ਸੀ, ਤਾਂ ਕਰਕੇ ਇਹਦਾ ਦਾਅ ਲੱਗ ਗਿਆ। ਅਦਰਵਾਈਜ਼ ਇਹਨੂੰ ਆਪਾਂ ਦਿੰਦੇ ਨਹੀਂ ਹੈਗੇ ਲੇਜ਼ ਵਗੈਰਾ। ਤੇ ਬਾਕੀ ਦੇਖਦੇ ਹਾਂ ਦਾਲ ਪਾਣੀ ਦਾ ਹੁਣ ਕੀ ਕਰਦੇ ਹਾਂ। ਕੁਛ ਸਬਜ਼ੀ ਪਈ ਵੀ ਹੈ ਮੇਰੇ ਕੋਲ, ਜੇ ਤਾਂ ਸਰਦਾ ਹੋਇਆ ਤਾਂ ਸਾਰ ਲਾਂਗੇ, ਤੇ ਨਹੀਂ ਤਾਂ ਫਿਰ ਦੇਖਦੇ ਹਾਂ ਕੁਛ ਬਣਾਉਂਦੇ ਹਾਂ। ਤੇ ਬਾਕੀ ਹੁਣ ਬਲੌਗ ਕੰਟੀਨਿਊ ਆਇਆ ਕਰਨਗੇ, ਡੇਲੀ ਮੈਂ ਬਲੌਗ ਪਾਇਆ ਕਰੂੰਗੀ ਬਸ। ਤੇ ਹੁਣ ਨਹੀਂ ਆਪਾਂ ਮਿਸ ਕਰਨੇ, ਬਹੁਤ ਹੋ ਗਿਆ।
ਉਹ ਲਗਾ।
ਹੁਣ ਮੈਂ ਮੈਂ ਆਪਣਾ ਟਰੀਟਮੈਂਟ ਕਰਾਇਆ ਹੀ ਆ, ਠੀਕ ਆ। ਮੈਨੂੰ ਜ਼ਿਆਦਾ ਤੰਗ ਸਰਵਾਈਕਲ ਹੀ ਕਰਦਾ ਸੀਗਾ, ਜਿਹਦੇ ਕਰਕੇ ਮੈਂ ਮਤਲਬ ਐਵੇਂ ਰਹਿੰਦੀ ਸੀਗੀ। ਤੇ ਹੁਣ ਸਰਵਾਈਕਲ ਦਾ ਆਪਾਂ ਥੋੜਾ ਪਵਾ ਲਿਆ ਤੇ ਹੁਣ ਆਪਾਂ ਨੂੰ ਸਾਲ ਲੋੜ ਨਹੀਂ, ਇੱਕ ਸਾਲ ਵਧੀਆ ਲੰਘਦਾ ਗਾ। ਆਪਾਂ ਐਵੇਂ ਕਹੀਏ ਵੀ ਸਾਰੀ ਜ਼ਿੰਦਗੀ ਨਹੀਂ ਮੁੜ ਕੇ ਹੁੰਦਾ ਹੈਗਾ। ਮੈਂ ਪਹਿਲਾਂ ਵੀ ਉੱਥੇ ਉੱਥੋਂ ਦੀ ਵੀਡੀਓ ਆਪਾਂ ਸ਼ੇਅਰ ਕੀਤੀ ਹੋਈ ਆ ਹਨਾ, ਤੇ ਸਰਵਾਈਕਲ ਨੂੰ ਆਰਾਮ ਜ਼ਰੂਰ ਆਉਂਦਾ ਗਾ ਮੈਕਸੀਮਮ, ਜੇ ਤੁਸੀਂ ਜ਼ਿਆਦਾ ਕੋਈ ਉਹੋ ਜਿਹਾ ਕੰਮ ਨਹੀਂ ਕਰਦੇ, ਬਾਹਾਂ ਦੇ ਨਾਲ ਭਾਰਾ ਕੰਮ ਨਹੀਂ ਕਰਦੇ, ਆਪਦੀ ਆਹ ਵਾਲੀ ਨੈਕ ਨੂੰ ਝਟਕਾ ਨਹੀਂ ਦੇ ਰਹੇ, ਤਾਂ ਇੱਕ ਸਾਲ ਥੋੜਾ ਵਧੀਆ ਨਿਕਲ ਜਾਂਦਾ ਗਾ। ਤੇ ਰੋਜ਼ ਰੋਜ਼ ਦੀ ਪੇਨ ਨਾਲੋਂ ਤਾਂ ਠੀਕ ਹੈ ਇੱਕ ਸਾਲ। ਤੇ ਇੱਕ ਸਾਲ ਮੇਰਾ ਵਧੀਆ ਨਿਕਲਦਾ ਪੂਰਾ। ਮੈਂ ਤੀਜੀ ਵਾਰ ਥੋੜਾ ਪਵਾ ਕੇ ਲਈ ਆ, ਤੀਜੀ ਵਾਰ ਕਿ ਚੌਥੀ ਵਾਰ?
ਹੂੰ।
ਤੀਜੀ ਵਾਰੀ। ਦੋ ਸਾਲ ਪਹਿਲਾਂ ਮੈਂ ਪਵਾਇਆ, ਸਾਲ ਸਾਲ ਬਾਅਦ, ਤੇ ਹੁਣ ਫੇਰ ਮੈਂ ਪਵਾ ਕੇ ਲਈ ਆ। ਤੇ ਹੁਣ ਆਪਾਂ ਸਾਲ ਕਰਾਂਗੇ, ਹੁਣ ਆਪਾਂ ਇੱਕ ਸਾਲ ਪੂਰਾ ਮੌਜ ਕਰਨੀ ਆ ਤੇ ਗਾਂਹ ਦੀ ਗਾਂਹ ਦੇਖਾਂਗੇ ਕੀ ਬਣਦਾ, ਰੱਬ ਸੁੱਖ ਰੱਖੇ। ਤੇ ਚਲੋ ਜੀ, ਹੁਣ ਆਪਾਂ ਕਰ ਲਈਏ ਦਾਲ ਪਾਣੀ ਵੱਲ ਹੋ ਜਾਈਏ ਤੇ ਦੇਖਦੇ ਆਂ ਕੀ ਬਣਾਉਣਾ ਕਰਨਾ।